Bishnoi ਸਮਾਜ ਦਾ ਬਾਈਆਂ ਨੇ ਨਾਂ ਅੱਜ ਵਾਕਿਆ 'ਚ ਹੀ ਦਿਖਾਤਾ ਵੀ ਬਹੁਤ ਵੱਡਾ ਦਿਲ ਹੈ bishnoi ਸਮਾਜ ਦਾ।
ਅਸੀਂ ਪਹੁੰਚੇ ਸੀ ਜੀ rajsthan ਦੇ ਬੱਜੂ ਪਿੰਡ, ਜਿੱਥੇ ਕਿ bishnoi ਭਰਾ ਦੇ ਅਸੀਂ ਖੇਤ ਦੇ ਵਿੱਚ ਨਾ ਛੋਲਿਆਂ ਦੇ ਉਹਨਾਂ ਦੇ ਵੀਡੀਓ ਬਣਾ ਰਹੇ ਸੀ। ਵੀਡੀਓ ਬਣਾ ਕੇ ਤੇ ਜਦੋਂ ਅਸੀਂ ਉੱਥੋਂ ਆਉਣ ਲੱਗੇ ਤਾਂ ਉਹ ਕਹਿੰਦਾ ਜੀ ਚਾਹ ਪੀ ਕੇ ਜਾਇਓ, ਕਹਿੰਦਾ ਐਵੇਂ ਨਹੀਂ ਮੈਂ ਜਾਣ ਦਿੰਦਾ ਦੋਸਤੋ ਇੱਥੇ ਤੁਹਾਨੂੰ। ਅਸੀਂ ਬਹੁਤ ਕਿਹਾ ਜੀ, ਅਸੀਂ 100 ਕਿਲੋਮੀਟਰ ਦਾ ਅੱਗੇ ਰਸਤਾ ਕੱਢਣਾ ਸੀਗਾ। ਅਸੀਂ ਕਿਹਾ ਜੀ ਨਹੀਂ, ਅਸੀਂ ਜਾਣਾ ਵਾਪਸ ਤੇ ਸਾਨੂੰ ਜਾਣ ਦਿਓ। ਨਾ ਨਾ, ਕਹਿੰਦਾ ਚਾਹ ਪੀਤੇ ਬਿਨਾਂ ਮੈਂ ਜਾਣ ਹੀ ਨਹੀਂ। ਤੇ ਅਸੀਂ ਆਖਿਆ ਚਲੋ ਜੀ ਫਿਰ ਚਾਹ ਤਾਂ ਪੀ ਕੇ ਜਾਣੀ ਪਊ। ਤਾਂ ਬਹੁਤ ਮਿਹਨਤੀ ਕਿਸਾਨ ਭਰਾ ਸੀ, ਜਿਵੇਂ ਤੁਸੀਂ ਪਹਾਰੇ ਚੱਲਦੇ ਦੇਖੀ ਜਾਂਦੇ ਹੋ ਮਿੱਤਰੋ, ਤਾਂ ਪਹਾੜਿਆਂ ਨਾਲ ਖੇਤੀ ਕੀਤੀ ਹੋਈ ਸੀ। ਸਾਨੂੰ ਇਹਨਾਂ ਦੇ ਪਿੰਡ ਦੇ ਵਿੱਚ ਆਹੀ ਦੋ ਕੁ ਇਹਨਾਂ ਦੇ ਆਪਸ ਦੇ ਵਿੱਚ ਭਾਈਚਾਰੇ ਦੇ ਵਿੱਚ ਹਰਿਆਲੀ ਦਿਸੀ ਸੀਗੀ, ਨਹੀਂ ਤਾਂ ਹੋਰ ਜ਼ਮੀਨਾਂ ਜ਼ਿਆਦਾਤਰ ਵਿਹਲੀਆਂ ਪਈਆਂ ਸੀ। ਇੱਥੋਂ ਪਤਾ ਲੱਗਦਾ ਸੀ ਵੀ ਇਹ ਮਿਹਨਤੀ ਕਿਸਾਨ ਆ ਇੱਕ। ਤਾਂ ਜਿਹੜਾ ਆਹ ਖਾਲ ਹੈ ਜੀ, ਇਹ ਸਬਸਿਡੀ 'ਤੇ ਇਹਨਾਂ ਨੂੰ ਗੌਰਮੈਂਟ ਨੇ ਬਣਾ ਕੇ ਦਿੱਤਾ ਸ਼ਾਇਦ। ਤਾਂ ਇੱਥੋਂ ਦੀ ਵੱਡੀ ਗੱਲ ਇਹ ਆ ਜੀ, ਇੱਥੇ ਇੱਕ ਨਾ ਡਿੱਗੀ ਬਣੀ ਹੋਈ ਆ ਇਹਨਾਂ ਦੇ ਫਾਰਮ ਦੇ ਉੱਤੇ। ਉਹ ਡਿੱਗੀ ਦਾ ਜਿਹੜਾ ਉਦਘਾਟਨ ਕੀਤਾ ਮੁੱਖ ਮੰਤਰੀ ਸਾਹਿਬ ਆਪ ਆਏ ਸੀ ਤੇ rajsthan ਦੀ ਸਭ ਤੋਂ ਪਹਿਲੀ ਡਿੱਗੀ ਇਹਨਾਂ ਦੇ ਫਾਰਮ 'ਤੇ ਬਣੀ ਹੋਈ ਹੈ ਜੀ। ਤਾਂ ਹੁਣ ਆਪਾਂ ਤੁਹਾਨੂੰ ਨਾ ਇਹਨਾਂ ਦੇ ਫਾਰਮ 'ਤੇ ਘਰ ਦੇ ਵਿੱਚ ਲੈ ਕੇ ਜਾਂਦੇ ਹਾਂ ਨਾ, ਕੀ ਸਾਨੂੰ ਖਵਾਉਂਦੇ ਆ। ਤਾਂ ਇੱਕ ਸਾਡੇ ਲਈ ਇਹ ਸਰਪ੍ਰਾਈਜ਼ ਸੀ ਵੀ ਅਸੀਂ ਆਹ ਚੀਜ਼ਾਂ ਖਾਧੀਆਂ ਜਿਹੜੀਆਂ ਕਿ ਅਸੀਂ ਦੇਖੀਆਂ ਵੀ ਨਹੀਂ ਸੀ ਮਿੱਤਰੋ। ਤਾਂ bishnoi ਸਮਾਜ ਦਾ ਸਾਨੂੰ ਲੱਗਦਾ ਵੀ ਇਹਨਾਂ ਨੇ ਬਈ ਬਹੁਤ ਵੱਡਾ ਨਾਮ ਇੱਕ ਉੱਚਾ ਕੀਤਾ। ਤਾਂ ਆਹ ਦੇਖੋ ਜੀ, ਸਾਨੂੰ ਇਹਨਾਂ ਨੇ ਬਾਜਰੇ ਦਾ churma ਖਵਾਇਆ। ਤਾਂ ਅਸੀਂ ਵੀ ਸੋਚਿਆ ਵੀ ਨਹੀਂ ਸੀ ਵੀ ਬਾਜਰੇ ਦਾ churma ਕੀ ਸਿਸਟਮ ਹੈ।
ਲਓ ਵੀ ਦੋਸਤੋ, ਇੱਥੋਂ ਬਾਈ ਜੀ ਨੇ, ਕਿਸਾਨ ਵੀਰ ਨੇ, ਨਾਮ ਮੇਰੇ ਯਾਦ ਨਹੀਂ ਆ ਰਿਹਾ, ਪਰ ਸਾਨੂੰ ਬਾਈ ਜੀ ਖਾਣਾ ਖਿਲਾਇਆ, ਬਾਜਰੇ ਦਾ churma ਕੁੱਟ ਕੇ ਖਿਲਾਇਆ, ਜਿਹੜਾ ਕਿ ਅਸੀਂ ਕਦੇ ਮੈਨੂੰ ਲੱਗਦਾ ਖਾਧਾ ਹੀ ਨਹੀਂ ਹੋਣਾ ਜ਼ਿੰਦਗੀ 'ਚ, ਦੇਖਿਆ ਵੀ ਨਹੀਂ ਹੋਣਾ। ਸਾਨੂੰ ਉਹ ਚੀਜ਼ ਖਿਲਾਈ ਬਾਈ ਜੀ ਨੇ ਤੇ ਸਵਾਦ ਦੀ ਗੱਲ ਕਰੀਏ ਆਨੰਦ ਆ ਗਿਆ, ਨਜ਼ਾਰਾ ਆ ਗਿਆ।
ਤੇ ਸਾਨੂੰ ਸਾਨੂੰ ਐ ਸਮਝਿਆ ਵੀ ਜਿਵੇਂ ਰਿਸ਼ਤੇਦਾਰ ਹੀ ਹੁੰਦੇ ਆ। ਹਰਿਆਣੇ ਦੇ ਵਿੱਚ ਐ ਜਾਂ ਪਿੱਛੇ ਅਸੀਂ ਆਉਂਦੇ ਸੀ rajsthan 'ਚ, ਹਰਿਆਣੇ 'ਚ ਐ ਕਰ ਲੈਂਦੇ, ਚਲੋ ਠੀਕ ਆ।
ਹਾਂ ਬਿਲਕੁਲ ਬਾਈ।
rajsthan 'ਚ ਪਿੱਛੇ ਸਾਨੂੰ ਕਈਆਂ ਨੇ ਨਾ ਸਾਡੇ ਤੋਂ ਦੂਰ ਦੂਰ ਜਾਂਦੇ ਜੋ ਐਡਰੈਸ ਪੁੱਛਦੇ ਸੀਗੇ, ਪਰ ਇਹਨਾਂ ਨੇ ਸਾਨੂੰ ਐ ਸਮਝਿਆ ਵੀ ਜਿਵੇਂ ਰਿਸ਼ਤੇਦਾਰ ਹੁੰਦੇ ਆ।
ਤੋਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਤੇ ਬਾਈ ਜੀ bishnoi ਸਮਾਜ ਦਾ ਬਾਈਆਂ ਨੇ ਨਾਂ ਅੱਜ ਵਾਕਿਆ 'ਚ ਹੀ ਦਿਖਾਤਾ ਵੀ ਬਹੁਤ ਵੱਡਾ ਦਿਲ ਹੈ bishnoi ਸਮਾਜ ਦਾ। ਜਿਹੜੀ ਚੀਜ਼ ਦਾ ਸਾਨੂੰ ਉਮੀਦ ਨਹੀਂ ਸੀ ਉਦੋਂ ਵੀ ਸਾਨੂੰ ਵੱਧ ਕੇ ਮਿਲ ਗਈ ਇੱਥੋਂ। ਤੇ ਮੇਨ ਗੱਲ ਪਿਆਰ ਦੀ ਹੈ ਬਈ, ਰੂਹਾਂ ਦੀ ਹੈ, ਰੂਹਾਂ ਮਿਲੀਆਂ ਦੀ। ਤਾਂ ਮਿੱਤਰੋ ਇਹ vlog ਸੀਗਾ। ਤਾਂ
ਤੇ ਇੱਕ ਗੱਲ ਹੋਰ ਦੱਸਦੇ, ਜਿਹੜੀ ਬਾਜਰੇ ਦੀ ਰੋਟੀ ਖਵਾਈ ਹੈ ਨਾ, ਉਹ ਆਪਾਂ ਪੰਜਾਬ 'ਚ ਨਹੀਂ ਬਣਾ ਸਕਦੇ। ਇਹਨਾਂ ਨੇ ਬਣਾ ਕੇ ਸਾਨੂੰ ਤਿਆਰ ਕਰਕੇ ਦਿੱਤੀ ਚੂਰਮੇ ਤਰ੍ਹਾਂ, ਉਹਦੇ ਵਿੱਚ ਦੇਸੀ ਘਿਓ, ਗੁੜ ਪਾ ਕੇ, ਸ਼ੱਕਰ ਪਾ ਕੇ, ਤਾਂ ਫਿਰ ਆਲੂ ਛੋਲਿਆਂ ਦੀ ਸਬਜ਼ੀ ਬਣਾ ਕੇ ਸਪੈਸ਼ਲ ਰੋਟੀਆਂ ਸਾਨੂੰ ਇੱਧਰ ਦੀ ਕਣਕ ਦੀਆਂ ਨਾਲ ਦਿੱਤੀਆਂ, ਤੋਰਤੀਆਂ ਵੀ ਰਸਤੇ ਜਿੱਥੇ ਮਰਜ਼ੀ ਛਕਿਓ ਜਾ ਕੇ।
ਇੰਨਾ ਹੋਰ ਕੀਤਾ ਦੋਸਤੋ।
ਹਾਂ, ਇੰਨਾ ਪਿਆਰ ਦਿੱਤਾ ਹੈ।
ਮਿੱਤਰੋ ਹੁਣ ਅੱਗੇ ਪਾਉਂਦੀਆਂ ਸੰਗਤਾਂ ਚਾਲੇ ਤੇ ਗੁਰਵਿੰਦਰ ਬਾਈ ਨੇ ਵੀ ਮੋਟਰਸਾਈਕਲ ਆਪਦਾ ਬਾਈਕ ਆਪਾਂ ਕਰ ਲਈ ਤਿਆਰ। ਤੇ ਸਕੀਮ ਹੈ ਸਾਡੀ ਇੱਥੇ rajsthan ਦੇ ਵਿੱਚ ਬਾਪ ਹੈ ਕਸਬਾ ਇੱਕ, ਉੱਥੇ ਰੁਕਣ ਦੀ। ਤਾਂ ਦੇਖਦੇ ਹਾਂ ਉੱਥੇ ਸਬਾਬ ਬਣਦਾ ਜਾਂ ਸਾਡਾ ਵੀ ਕੀ ਪਤਾ ਅਸੀਂ ਪੋਖਰਨ ਗੁਰਦੁਆਰਾ ਸਾਹਿਬ ਵੀ ਪਹੁੰਚ ਜਾਈਏ। ਦੇਖੋ ਕਿਸਮਤ ਹੈ। ਚਲੋ ਠੀਕ ਹੈ ਜੀ, ਧੰਨਵਾਦ। ਧੰਨਵਾਦ ਬਾਈ।
ਧੰਨਵਾਦ।